ਨਹੀਂ ਨਹੀਂ, ਉਹ ਦੇਖੋ ਨੀਰੇ ਭਾਜੀ, ਵੀਡੀਓ ਦੇਖੀ
ਖਾਰਾ ਵੀ ਧਾਮੀ, ਖਾਰਾ ਵੀ ਪਿਆ ਵਾ।
ਓਏ
ਮੋਹਿਤ, ਉਹ ਮੋਹਿਤ, ਉਰੇ ਆ, ਗੱਲ ਸੁਣ। ਸਾਰਾ ਕੁਝ ਸਮਾਨ ਇਕੱਠਾ ਕਰਾ ਕੇ ਉਹਦੀ ਝੋਲੀ 'ਚ ਪਵਾਓ। ਸਾਰਾ ਸਮਾਨ ਇਕੱਠਾ ਕਰਾ ਕੇ ਉਹਦੀ ਝੋਲੀ 'ਚ ਪਵਾਉਣਾ।
ਆਜੋ ਉਧਰੋਂ।
ਤੇ ਪੰਜ ਸੱਤ
ਓਏ, ਗਲਤ ਗੱਲ ਨਾ ਕਰੋ, ਜੋ ਤੁਸੀਂ ਕਹਿੰਦੇ ਉਹ ਹੋ ਜਾਓ, ਤੁਹਾਡੇ ਨਾਲ ਖੜੇ ਆ।
ਹਾਤਾ ਥੋੜੀ ਇਹ ਇਹ ਕੀ ਆ? ਸ਼ਮਸ਼ਾਨ ਘਾਟ ਆ ਜੀ।
ਇਹ ਪਿੰਡ ਸਾਡੇ ਪਿੰਡ ਸਾਡੇ ਆਪਣੇ ਪਿੰਡ ਗੱਲ ਜੋ ਕਰਨਾ। ਆਓ ਆਪਣੇ ਪਿੰਡ ਕਰੋ। ਆਂਟੀ, ਤੁਸੀਂ ਲੇਡੀ ਰਹਿ ਗਏ, ਤੁਸੀਂ ਸਾਈਡ ਤੇ।
ਓ ਯਾਰ, ਗੱਲ ਮੁਕਾਓ, ਤੁਹਾਡਾ ਗੱਲੇ ਨਹੀਂ ਕਰਦਾ।
ਸਿੱਧੀ ਗੱਲ ਆ ਸਾਹਿਬ ਜੀ। ਹੈਲੋ ਸਾਹਿਬ ਜੀ, ਇਹ ਲੇਡੀਜ਼ ਆ, ਇਹਨਾਂ ਨੂੰ ਸਾਈਡ ਤੇ ਕਰਦੇ ਗਏ। ਉਹ ਪੂਰਾ ਅੰਦਰ ਮਾਈਆਂ ਲਾ ਕੇ ਬੈਠੇ, ਆਪਣੇ ਪਿੰਡ ਕਰਨ ਜਾ ਕੇ। ਉਹ ਦੇਖੋ, ਅੰਦਰੋਂ ਵੀਡੀਓ ਆਈਆਂ ਆ।
ਤੁਸੀਂ ਇੱਧਰ ਆ ਜਾਓ, ਮਾਹੌਲ ਖਰਾਬ, ਤੁਸੀਂ
ਤੁਸੀਂ ਨਾ ਜਾਓ ਅੱਗੇ।
ਆ ਜਾਓ ਵਾਪਸ ਆਂਟੀ।
ਤੁਸੀਂ ਸਾਈਡ ਤੇ ਆ ਜਾਓ ਜੀ।
ਨਾ ਨਾ, ਛੇ- ਛਿੱਲ ਕੇ ਭੇਜਣੇ ਆ।
ਓਏ ਓਏ, ਚੁੱਪ ਕਰ ਜਾ ਯਾਰ, ਚੁੱਪ ਕਰ, ਦੋ ਮਿੰਟ ਚੁੱਪ ਕਰ ਜਾਓ। ਸਾਰੇ ਅੰਦਰ ਗਏ, ਥਾਣੇਦਾਰ ਸਾਹਿਬ ਅੰਦਰ ਗਏ। ਮੈਡਮ, ਗੱਲ
ਅੱਜ ਜੋ ਸਾਢੇ ਅੱਠ ਵਜੇ ਦੇ ਕਰੀਬ ਅਸੀਂ ਜਿੰਦਾ ਲਾਉਣ ਆਏ ਆ, ਅਸੀਂ ਅੰਦਰ ਵੜ ਕੇ ਦੇਖਿਆ ਕਿ ਕੋਈ ਪੁੱਛ ਲਾ ਆਵਾਜ਼ ਤਾਂ ਨਹੀਂ, ਮੈਂ ਤਾਂ ਮੇਰਾ ਬੇਟਾ ਸੀ ਤੇ ਕੋਈ ਹੈ ਤਾਂ ਨਹੀਂ ਅੰਦਰ, ਕੋਈ ਨਹੀਂ ਨਿਕਲਿਆ। ਜਦੋਂ ਅਸੀਂ ਜਿੰਦਾ ਲਾਉਣ ਲੱਗੇ, ਦਰਵਾਜ਼ਾ ਲਾ ਲਿਆ, ਅੰਦਰੋਂ ਦੋ ਬੰਦੇ ਆਏ। ਉਹਨਾਂ ਨੂੰ ਪੁੱਛਿਆ, ਤੁਸੀਂ ਸਾਡੇ ਪਿੰਡ ਦੇ ਨਹੀਂ, ਤੁਸੀਂ ਇੱਥੇ ਕੀ ਕਰਦੇ ਆ? ਕਹਿੰਦੇ ਸਾਡੇ ਬਾਬਾ ਜੀ ਵੀ ਆਏ ਹੋਆ। ਫਿਰ ਮੈਂ ਜਿੰਦਾ ਲਾ ਕੇ ਅੰਦਰੋਂ ਬਾਬੇ ਨੂੰ ਬਾਜਾਂ ਮਾਰੀਆਂ ਬਾਰ-ਬਾਰ, ਤਾਂ ਉਹ ਕਿੰਨੀ ਦੇਰ ਬਾਅਦ ਬਾਬਾ ਬਾਹਰ ਆਇਆ। ਫਿਰ ਮੈਂ ਆਪਣੇ ਪ੍ਰਧਾਨ ਜੀ ਨੂੰ, ਸਰਪੰਚ ਸਾਹਿਬ ਨੂੰ, ਸਾਰਿਆਂ ਨੂੰ ਫੋਨ ਕੀਤਾ, ਤਾਂ ਇੰਨੀ ਇੰਨੀ ਖਲਕਤ ਇਕੱਠੀ ਹੋਈ ਆ। ਇਹਨਾਂ ਦੀ ਗਲਤੀ ਆ, ਅੰਦਰੋਂ ਸਮਾਨ ਜਿਹੜਾ ਨਿਕਲਿਆ ਉਹ ਵੀ ਬਹੁਤ ਗਲਤ ਚੀਜ਼ ਆ। ਸਾਡੇ ਪਿੰਡ ਨੇ ਪਹਿਲਾਂ ਵੀ ਇੱਕ ਵਾਰ ਸੰਤਾਪ ਭੋਗਿਆ ਭੋਗਿਆ ਸੀਗਾ ਇਸ ਗੱਲ ਦਾ, ਪਰ ਅ- ਅੱਜ ਜੋ ਹੋ ਰਿਹਾ ਇਹ ਬਹੁਤ ਗਲਤ ਹੋਇਆ, ਇਹ ਬਹੁਤ ਗਲਤ ਹੋਇਆ, ਇਹ ਬਹੁਤ ਨਿੰਦਣਯੋਗ ਹੈ। ਅੰਦਰੋਂ ਬਾਬਾ ਆਇਆ, ਉਹ ਅੰਦਰ ਕੋਈ ਕਰਦਾ ਕ- ਕ- ਮੰਤਰ ਕਰਦਾ ਉਹਨੇ ਕੋਈ ਮਸਾਣੀ ਮਸੂਣੀ, ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹ ਇਹ ਪੁੱਠੇ ਕੰਮ ਨਹੀਂ ਕਰ ਸਕਦਾ। ਮੁੰਦਰਾ ਪਾਈਆਂ, ਗੋਕੁਲ ਨਗਰ ਦਾ ਬੰਦਾ ਆ, ਪਤਾ ਨਹੀਂ ਕੀ ਕਰਨਾ ਸੀ, ਕੀ ਮਸਾਣੀ ਬੁੱਕ ਕਰਨਾ, ਅ- ਆਪਣੇ ਕਰਨਾ ਸੀਗੇ, ਬੱਸ 'ਚ ਕਰਨਾ ਸੀ, ਕੀ ਕਰਨਾ ਸੀ, ਸਾਨੂੰ ਇਸ ਬਾਰੇ ਨਹੀਂ ਕੋਈ ਗਿਆਨ।
ਕਾਲੇ ਕੁੜਤੇ ਵਾਲੇ ਦੇ, ਕਾਲੇ ਕੁੜਤੇ ਵਾਲੇ ਦੇ ਮਾਰ।
ਸਾਰਿਆਂ ਦੇ ਚੱਲਣੇ ਭਰਾ।
ਭਾਜੀ, ਆਤ ਜੀ ਕਰਾ ਰਹੇ।
ਓਏ, ਉੱਥੇ ਪਸੜ ਪੈ ਗਈ ਓਏ।
ਅੰਦਰ ਹੈ।
ਓ ਚੁੱਪ ਕਰੋ ਓਏ।
ਉਹ ਆੜੋ ਪੈਣ ਦੀਆਂ ਚਪੇੜਾਂ ਉਹਦੇ ਅੰਦਰ।
ਮੈਨੂੰ ਲੱਗਦਾ ਪਸੜ ਪੈ ਗਈ ਆ ਉੱਥੇ।
ਅੰਦਰ ਹੈ।
ਉਹ ਦੇਖੋ ਜੀ, ਪੁਲਿਸ ਆਈ ਹੋਈ ਆ। ਤੁਸੀਂ ਮਾਹੌਲ ਗਰਮ ਰੱਖੋ, ਅਸੀਂ ਜਾਣ ਨਹੀਂ ਦੇਣੇ। ਸਾਰਿਆਂ ਨੇ ਪਾਇਆ।
ਲੈ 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 ਇਹ ਮਗਰ ਭਾਈ ਸਾਗਰ ਭਾਈ, ਦੱਸ ਕੀ ਗੱਲ ਹੋਈ ਵਾਰਦਾਤ?
ਆ ਮੋਹਿਤ ਭਾਈ ਸੀਗੇ ਮੌਕੇ ਤੇ, ਆ ਭਾਜੀ ਸੀਗੇ ਮੌਕੇ ਤੇ।
ਭਾਜੀ, ਆਓ ਮਾੜਾ ਜਿਹਾ ਹੋਰ। ਇਦਾਂ ਹੈ ਜੀ ਬਈ ਅ, ਰਾਤੀ ਸਾਢੇ ਅੱਠ ਵਜੇ ਸਾਡੇ ਭਾਜੀ ਹੁਣੀ ਇੱਥੇ, ਜਿੱਦਾਂ ਅੱਜ ਸ਼ਮ- ਅੱਜ ਦੀਵਾਲੀ ਦਾ ਮੌ- ਦਿਹਾੜਾ ਹੈਗਾ ਤੇ ਇਹ ਲ- ਗੇਟ ਲਾਉਣ ਆਏ ਸੀਗੇ। ਗੇਟ ਲਾਉਣ ਆਏ ਤਾਂ ਇੱਥੇ ਦੇਖਿਆ ਵੀ ਸ਼ਮਸ਼ਾਨ ਘਾਟ ਖਾਲੀ ਸੀ ਅੰਦਰ ਤੇ ਸ਼ਿਵਪੁਰੀ ਸ਼ੇਰਗੜ੍ਹ ਵਿੱਚ, ਤੇ ਇਹਨਾਂ ਦੇ ਇਹਨਾਂ ਦਾ ਬੇਟਾ ਆਇਆ ਤੇ ਇਹਨਾਂ ਨੇ ਹਾਕ ਮਾਰੀ ਵੀ ਕੋਈ ਅੰਦਰ ਹੈ ਤਾਂ ਨਹੀਂ ਹੈਗਾ, ਵੀ ਅਸੀਂ ਗੇਟ ਲਾਉਣਾ ਹੈਗਾ ਆ। ਤੇ ਪਹਿਲਾਂ ਕੋਈ ਨਹੀਂ ਬੋਲਿਆ, ਬਾਅਦ ਚ ਦੋ ਬੰਦੇ ਆਏ, ਕਹਿੰਦੇ ਅਸੀਂ ਅਸੀਂ ਹੈਗੇ ਆ। ਤੇ ਸਾਡੇ ਭਾਜੀ ਕਹਿੰਦੇ ਵੀ ਤੁਸੀਂ ਤਾਂ ਬਾਹਰਲੇ ਬੰਦੇ ਲੱਗਦੇ ਆ। ਕਹਿੰਦੇ ਸਾਡੇ ਬਾਬਾ ਜੀ ਵੀ ਇੱਥੇ ਹੀ ਆ। ਤੇ ਇਹਨਾਂ ਨੇ ਜਲਦੀ ਕੁੰਡਾ ਲਾ ਲਿਆ। ਜਦੋਂ ਕੁੰਡਾ ਲਾਇਆ ਤੇ ਬਾਅਦ ਵੀ ਸਾਡਾ ਪਿੰਡ ਸਾਰਾ ਇਕੱਠਾ ਹੋ ਗਿਆ। ਉਸ ਤੋਂ ਬਾਅਦ ਆ ਕਾਫੀ ਇੱਥੇ ਮਾਹੌਲ ਤਣਾਅਪੂਰਨ ਬਣ ਗਿਆ ਸੀਗਾ ਜੀ।
ਕਿੰਨੇ ਬੰਦੇ ਸੀਗੇ?
ਇਹ ਚਾਰ ਬੰਦੇ ਸੀਗੇ ਜੀ।
ਪੁਲਿਸ ਪ- ਪਾਰਟੀ ਵੀ ਆਈ ਸੀ, ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪਾਰਟੀ ਆ ਗਈ ਤੇ ਉਹਨਾਂ ਨੂੰ ਲੈ ਗਏ ਆ ਜੀ। ਉਹਨਾਂ ਕਹਿੰਦੇ ਬਣਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਹਨਾਂ ਨੇ ਅੰਦਰ ਜਾ ਕੇ ਜਿੱਥੇ ਇੱਕ ਅਸੀਂ ਅ, ਸੰਸਕਾਰ ਕਰੀਦਾ ਆ, ਉੱਥੇ ਜਾ ਕੇ ਕਾਲਾ ਕੱਪੜਾ ਵਿਛਾਇਆ ਸੀ, ਵਿੱਚ ਸ਼ਰਾਬ ਦੀ ਬੋਤਲ ਸੀ, ਆਂਡੇ ਸੀ, ਮਤਲਬ ਕੋਈ ਇਦਾਂ ਦੇ ਟੂਣੇ ਟਾਣੇ ਵਾਲੇ ਜਿਹੜੇ ਸਮਾਨ ਸੀ, ਇਹ ਚੀਜ਼ਾਂ ਰੱਖੀਆਂ ਸੀਗੀਆਂ। ਜਿੱਦਾਂ ਪੂਜਾ ਟੈਪ ਕਰਦੇ ਸੀ ਦੀਵਾਲੀ ਦੇ, ਉਹੀ ਕਰ ਰਹੇ ਸੀ।
ਇਹ ਪਿੰਡ ਦੇ ਬਾਹਰਲੇ ਬੰਦੇ ਸੀਗੇ?
ਇਹ ਸਾਰੇ ਬਾਹਰਲੇ ਸੀ। ਗੋਕੁਲ ਨਗਰ ਦਾ ਕੋਈ ਬਾਬਾ ਸੀ ਜਿਹਦਾ ਨਾਮ ਸੀਗਾ, ਇੱਕ ਚੱਬੇਵਾਲ ਦਾ ਹੈਗਾ ਜੀ, ਇੱਕ ਟਾਂਡੇ ਦਾ ਔਰ ਇੱਕ ਸ਼ਾਇਦ ਜਲੰਧਰ ਸਾਈਡ ਦਾ ਕਿਤੇ ਦਾ ਸੀਗਾ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.